ਦੇ ਦੋ ਆ ਫਾਇਰ ਆਮ ਦੀ ਜਿਹੜੀ ਵਾਪਦਤ ਜਿਹੜੀ ਅੰਜਾਮ ਦਿੱਤੀ ਗਈ ਸੀ ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਕੱਲ ਇਵਨਿੰਗ ਸਵੇਰ 9:00 ਦੇ ਅਰਾਊਂਡ ਜਿਹੜਾ ਹੈਗਾ ਵਡਾਲਾ ਬੰਗ ਜਿਹੜਾ ਪੀਐਸ ਕਲਨੌਰ ਹੈ ਉਥੇ ਇੱਕ ਮੈਡੀਕਲ ਸ਼ੌਕ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ ਐਂਡ ਉਸ ਤੋਂ ਬਾਅਦ ਅਸੀਂ ਸਾਡੀ ਟੀਮਾਂ ਉਥੇ ਪਹੁੰਚ ਗਈ ਸੀ ਐਂਡ ਟੀਮਾਂ ਨੇ ਪੂਰਾ ਚੈੱਕ ਕੀਤਾ ਸਾਡੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ ਇਮੀਡੀਏਟਲੀ ਜੇ ਸਟੱਡੀ ਹੈਗੀ ਡੀਐਸਪੀ ਡੀਐਸਪੀਡੀ ਅਤੇ ਜਿਹੜਾ ਹੈਗਾ ਡੀਐਸਪੀ ਕਲਾਨੋ ਦੇ ਨਾਲ-ਨਾਲ ਸਾਡੀ ਜਿਹੜੀ ਸਪੈਸ਼ਲ ਬਾਂਡ ਦੀ ਟੀਮ ਹੈ ਸਪੈਸ਼ਲ ਟੀਮ ਹੈ ਸੀਆਈਏ ਐਂਡ ਕਲਾਨੋ ਥਾਣੇ ਦੀ ਟੀਮ ਹੈ ਇਹਨਾਂ ਦੀ ਅਸੀਂ ਵਕਫ-ਵਕ ਟੀਮਾਂ ਬਣਾਈਆਂ ਹੈਗੀ ਐਂਡ ਅਸੀਂ ਇਹਦੇ ਚ ਕਿਸਤੇ ਕੰਮ ਕੀਤਾ ਸੀ ਤੋਂ ਅਸੀਂ ਬੜੀ ਛੇਤੀ ਜਿਹੜਾ ਹੈਗਾ ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ ਇੱਕ ਮੁੰਡਾ ਸੀਗਾ ਦੋ ਮੁੰਡੇ ਜਿਹੜੇ ਹੈਗੇ ਸਰਬਜੀਤ ਸਾਬੀ ਅਤੇ ਲਵਪ੍ਰੀਤ ਲਵ ਅ ਇੱਕ ਕਿਲਾ ਲਾਲ ਸਿੰਘ ਦਾ ਨਾਂ ਵਾਲਾ ਆਇਆਗਾ ਦੂਸਰਾ ਡੇਰਾ ਬਾਬਾ ਨਾਨਕ ਦਾ ਨਾਂ ਵਾਲਾ ਆ ਅਸੀਂ ਦੋਨੋਂ ਗ੍ਰਿਫਤਾਰ ਕਰ ਲਏ ਇਹਨਾਂ ਤੋਂ ਇੱਕ 30 ਬੋਲ ਦਾ ਪਿਸਤਲ ਇੱਕ 32 ਬੋਲ ਦਾ ਪਿਸਤਲ ਅਲੋਂਗ ਵਿਦ 8 ਜਿੰਦਾ ਜਿਹੜੇ ਕਾਤੂਸ਼ੇ ਰਾਉਂਡ ਐਸ ਉਹ ਅਸੀਂ ਹੈ ਬਰਾਮਦ ਕੀਤੇ ਹੈਗੇ ਤੋਂ ਅਸੀਂ ਜਿਹੜਾ ਹੈਗਾ ਇਹ ਸਾਰਿਆਂ ਨੂੰ ਅਸੀਂ ਜਦੋਂ ਚੈੱਕ ਕੀਤਾ ਹੈਗਾ ਅਸੀਂ ਇਹਨਾਂ ਨੂੰ ਪੁੱਛਗਿੱਛ ਵੀ ਕੀਤੀ ਹੈਗੀ ਤਾਂ ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਜਸਟ ਬਾਅਦ ਜਿਹੜੀ ਹੈਗੀ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਉਹਦੇ ਜਸਟ ਬਾਅਦ ਜਿਹੜਾ ਹੈ ਇਹਨਾਂ ਨੇ ਪਿੰਡ 달ਮ ਜਿਹੜਾ ਹੈਗਾ ਜ਼ਿਲ੍ਹਾ ਡੇਰਾ ਬਾਬਾ ਨਾਨਕ ਜਿਹੜਾ ਹੈਗਾ ਜ਼ਿਲ੍ਹਾ ਬਟਾਲਾ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿਖੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਜਿਨ੍ਹਾਂ ਦੀ ਮੈਡੀਕਲ ਸ਼ੋਅ ਸੀ ਉੱਥੇ ਖਾਇਰ ਕੀਤਾ ਸੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੋਂ ਉਹਨਾਂ ਦੇ ਜਾਣ ਲਿਵਾ ਅਮਲਾ ਵੀ ਇਹਨਾਂ ਨੇ ਕੀਤਾ ਸੀ। ਇਹ ਦੋਨੋਂ ਅਸੀਂ ਦੋਰੇ ਦੋਨੋਂ ਕੇਸੇ ਰਹਿ ਗਏ। ਅਸੀਂ ਦੋਨੋਂ ਕੇਸੇ ਜਿਹੜੇ ਹੈਗੇ ਇਹਦੇ 'ਚ ਅਸੀਂ ਟੈਸਟ ਜਿਹੜਾ ਹੈਗੇ ਕਰ ਲਿਆ। ਸਭ ਮੈਡੀਕਲ ਸਟੋਰ ਦੋਨੋਂ ਸੇਮ ਪਰਸਨ। ਦੇਖੋ ਜੀ ਆ ਜੋ ਪ੍ਰਾਈਮ ਆਫ ਸਾਈ ਪਾਇਆ ਗਿਆ ਹੈ ਕਿ ਜਿਹੜਾ ਲਾਉਪਰੀ ਤੋਂ ਜਿਹੜਾ ਸਬਜੀਤ ਸਬਈ ਇਹ ਨਾ ਦੋ ਨਾ ਇਹ ਦੋਨੋਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਹੈ ਮੈਡੀਕਲ ਮੈਡੀਕਲ ਸਟੋਰ ਆ ਰਹੇ ਤੇ ਜਿਹੜਾ ਜਿਹੜਾ ਪਹਿੰਸਾ ਹੀ ਅਭੀ ਤੱਕ ਸਮਝ ਆਇਆ ਹੈ ਕਿ ਉਹਦੇ ਤੋਂ ਇਹਨਾਂ ਨੇ ਖੋਤੀ ਮੰਗੀ ਸੀਗੀ ਤਾਂ ਉਹਦੀ 50 ਲੱਖ ਦੇ ਅਰਾਊਂਡ ਜਿਹੜੇ ਕਿ ਖੋਤੀ ਡਿਮਾਂਡ ਕੀਤੀ ਸੀਗੀ ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ ਉਹ ਉਹ ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਪਤਾ ਕਰ ਰਹੇ ਹੈਗੇ ਬਾਕੀ ਸਾਡਾ ਬਟਾਲਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਕੀ ਅਸੀਂ ਉਹ ਵੀ ਚੈੱਕ ਕਰੇ ਹੈਗੇ ਜਿਹਦੇ ਨਾਮ ਨਾਲ ਜਿਹੜਾ ਆ ਜਿਹੜਾ ਹੈਗਾ ਅਮ੍ਰਿਤ ਦੱਲਮ ਨਾਮ ਦਾ ਇੱਕ ਵਿਅਕਤੀ ਹੈਗਾ ਜਿਹੜਾ ਯੂਐਸ ਬੈਠਾ ਹੈਗਾ ਉਹਦੇ ਕਹਿੰਦੇ ਕਿੱਤੀ ਹੋਈ ਹੈ ਅਸੀਂ ਉਹ ਵੀ ਜਿਹੜਾ ਹੈਗਾ ਫੇਮਸ ਹੈ ਉਹਦਾ ਵੀ ਰੋਲ ਅਸੀਂ ਸਟੈਬਲਿਸ਼ ਕਰੇ ਹੈਗੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹ ਤਾਂ ਆਪਣਾ ਉਨੇ ਹੀ ਫਰਸਟ ਇਨਸੀਡੈਂਟ ਤੇ ਹੀ ਸ਼ਾਮਿਲ ਹੈਗੇ ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਉਮਰ ਕਿੰਨੀ ਹੈ ਤੁਹਾਡੀ ਮੰਤੂ ਉਮਰ 20 ਤੋਂ 25 ਸਾਲ ਦੇ ਵਿੱਚ ਹੈ ਜੀ ਸੋ ਇਹਨਾਂ ਨੇ ਪਹਿਲਾਂ ਵੀ ਕੋਈ ਵਾਰ ਦਾ ਤੁਹਾਨੂੰ ਇਨਜਾਮ ਦਿੱਤਾ ਜਿੱਦਾਂ ਪਹਿਲਾਂ ਵੀ ਜਿੱਦਾਂ ਕੋਈ ਇਨਸੀਡੈਂਟ ਹੋਇਆ ਕੋਈ ਨਹੀਂ ਨਹੀਂ ਇਹ ਜੋ ਸਨੂ ਤੋਂ ਜਿਹੜਾ ਹੈਗਾ ਟਾਈਮ ਆਫ ਐਕਸੀਡੈਂਟ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇ ਹੈਗੇ ਬਾਕੀ ਅਸੀਂ ਇਹਨੂੰ ਚੈੱਕ ਕਰਦੇ ਹੈਗੇ ਕਿ ਇਹਨਾਂ ਦੇ ਵੱਲੋਂ ਕੋਈ ਜਿਹੜੀ ਵਾਪਦਤਾ ਤੁਹਾਨੂੰ ਦਿੱਤੀ ਗਈ ਨਹੀਂ ਦਿੱਤੀ ਗਈ ਜਾਂ ਕਿਸੇ ਵਾਪਦਤਾ ਦੇ ਵਿੱਚ ਸਪੋਰਟ ਦਿੱਤਾ ਨਹੀਂ ਦਿੱਤਾ ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰੇਗੇ ਅਸੀਂ ਬੜੇ ਰਿਕੋਰਡ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਦੋ ਜਿਹੜੀ ਹੈਗੀ ਫਾਇਰਿੰਗ ਦੀ ਜਿਹੜੀ ਵਾਪਦਤਾ ਹੈ ਉਹਨੂੰ ਬੜੇ ਜਿਹਨੂੰ ਕਹਿੰਦੇ ਹੈਗੇ ਪ੍ਰੋਫੈਸ਼ਨਲ ਜਿਹੜਾ ਹੈਗਾ ਅਸ਼ੀਟ ਰਿਸ ਜਿਹੜਾ ਹੈਗਾ ਇਹ ਇੱਕ ਜਾਂ ਇਸ ਤੋਂ ਵੱਧ ਵੀ ਹੋ ਸਕਦੇ ਆ ਦੇਖੋ ਉਹ ਤਾਂ ਇਨਵੈਸਟੀਗੇਸ਼ਨ ਦੇ ਉੱਪਰ ਹੈਗਾ ਕਿ ਕੀ ਕੀ ਹੈਗਾ ਐਟ ðiਸ ਪੁਆਇੰਟ ਆਫ ਟਾਈਮ ਅਸੀਂ ਇਹਦੇ 'ਚ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਉਹ ਬੜਾ ਹੀ ਡਾਇਨਾਮਿਕ ਹੈ ਕਿ ਅਸੀਂ ਇਹਦੇ 'ਚ ਕਿਹੜੀ ਕਿਹੜੀ ਲੀਡਾਂ ਨਿਕਲਦੀ ਹੈ ਹੈਗੀ ਉਹ ਉਹਦੇ ਚ ਡਿਪੈਂਡ ਕਰੋਗਾ ਜੀ ਜਿਹੜਾ ਵਿਦੇਸ਼ ਬਿਠਾ ਲੜਕਾ ਉਹਦੇ ਸੰਬੰਧ ਚ ਗੱਲ ਦੇ ਹੈਗੇ ਨਹੀਂ ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਨਹੀਂ ਜੀ ਨਹੀਂ ਇਹੋ ਇਹ ਜੋ ਆਫ ਨਾਊ ਤੋਂ ਇਹਨਾਂ ਦਾ ਪੜਾਈ ਨਾਲ ਕੋਈ ਵੀ ਰਿਲੇਸ਼ਨ ਨਹੀਂ ਹੈ ਜੈਪਨ ਸਰ ਇੰਡੀਅਨ ਨਹੀਂ ਹੈ ਜਾਂ ਦੇਖੋ ਉਹ ਸਾਰੇ ਅਸੀਂ ਚੈੱਕ ਕਰੇ ਹੈਗੇ ਕਿ ਵੈਪਨ ਕਿੱਥੋਂ ਆਏ ਇਹਨਾਂ ਨੂੰ ਕੌਣ ਸਪਲਾਈ ਕੀਤੀ ਉਹ ਸਾਰਾ ਇਨਵੈਸਟੀਗੇਸ਼ਨ ਚ ਅਸੀਂ ਦੇਖਾਂਗੇ ਜਿਹੜੇ ਕਿੰਨੇ ਕਿੰਨੇ ਕੀ ਕੀ ਕੀਤਾ ਹੈ ਜੀ ਥੈਂਕ ਯੂ